ਮੈਂ ਮੇਰਾ ਨਾਮ ਮੋਹਿਤ ਕੁਮਾਰ ਹੈ ਕੀ ਮੈਟਰ ਕੀ ਹੋਈ ਜਿਹੜਾ ਉਹ ਜੱਥੇਬੰਦੀ ਆਈ ਹੈ ਕੀ ਗੱਲ ਕੀ ਹੋਈ ਆ ਸੀ ਇਹ ਮੇਰੇ ਪਾਪਾ ਨੇ ਲੋਨ ਲਿੱਤਾ ਸੀਗਾ 2019 ਚ ਤੇ ਉਹਨਾਂ ਦੀ 2021 ਚ ਡੈਥ ਹੋ ਗਈ ਸੀ ਅੱਛਾ ਜੀ 19 ਚ ਉਹਨਾਂ ਨੇ ਲੋਨ ਲਿੱਤਾ ਸੀਗਾ 14-15 ਲੱਖ ਦਾ ਘਰ ਤੇ ਲੋਨ ਲਿੱਤਾ ਸੀਗਾ ਇੱਕ ਚੰਗਾ ਭਵਿੱਖ ਬਣਾਉਣ ਵਾਸਤੇ ਮੇਰੇ ਡੈਡੀ ਨੇ ਲੋਨ ਲਿੱਤਾ ਸੀ ਘਰ ਤੇ ਉਸ ਤੋਂ ਬਾਅਦ ਮੇਰੇ ਡੈਡੀ ਨੇ 2 ਸਾਲ ਲਗਾਤਾਰ ਕਿਸ਼ਤ ਭਰੀਆਂ ਨੇ 18000 ਰੁਪਏ ਦੀ ਕਿਸ਼ਤ ਸੀਗੀ 2 ਸਾਲ ਕਿਸ਼ਤ ਜੇ ਆਪਾਂ 2000 2000 2 ਸਾਲ ਕਿਸ਼ਤਾਂ ਦਾ ਹਿਸਾਬ ਲਾਈਏ ਤਾਂ 4 ਲੱਖ ਕੁਝ ਬਣਦਾ ਹੈ। ਹੂੰ 4 ਲੱਖ ਨਾ ਬੈਂਕਾਂ ਨਾਲ ਕੋ ਲਿਖ ਗਿਆ ਹੋਇਆ ਤੇ ਇਸ ਤੋਂ ਬਾਅਦ 4 ਲੱਖ ਇੱਕ ਹੋਰ ਭਰਿਆ ਸੀਗਾ। ਟੋਟਲੀ ਬੈਂਕਾਂ ਨਾਲ ਕੋ 8 ਲੱਖ ਰੁਪਏ ਭਰੇ ਹੋਏ ਆਪਣਾ। ਹੂੰ ਤੇ ਉਸ ਤੋਂ ਬਾਅਦ ਹਲੇ ਵੀ 8 ਲੱਖ ਭਰਨ ਤੋਂ ਬਾਅਦ ਜਦੋਂ ਮੇਰੇ ਡੈਡੀ ਦੀ ਡੈਥ ਹੋ ਗਈ ਜੀ ਉਸ ਤੋਂ ਬਾਅਦ ਇਹ ਸਾਨੂੰ ਤੰਗ ਕਰਦੇ ਆ ਕਿ ਤੁਸੀਂ ਸਾਨੂੰ ਹੋਰ ਪੈਸੇ ਦੋ ਤੇ ਜਿਹੜੀ ਡੈਡੀ ਨੇ ਇੰਸ਼ੋਰੈਂਸ ਕਰਾਈ ਹੋਈ ਸੀਗੀ ਨਾ ਹੀ ਸਾਨੂੰ ਉਹਦਾ ਇੰਸ਼ੋਰੈਂਸ ਦਾ ਕੋਈ ਲਾਭ ਮਿਲਿਆ ਹਜੇ ਤੱਕ। ਹੂੰ ਇਹ ਕਹਿੰਦੇ ਆ ਕਿ ਤੁਸੀਂ ਮਤਲਬ ਕਿ ਸਾਡੇ ਘਰ ਤੇ ਉਹਨੇ ਬੈਂਕਲੇ ਜਿਵੇਂ ਤੁਸੀਂ ਕਹਿ ਰਹੇ ਹੋਰੇ ਸੀਲ ਕਰਨਾ ਹੈ ਕੀ ਉਹਨੇ ਕੀ ਕਰਨ ਕੀ ਐਸੀ ਕਿਉਂ ਕੀ ਕੀਆ ਉਹਨਾਂ ਨੇ ਤੁਹਾਨੂੰ ਬੈਂਕ ਵਾਲੇ ਨੋਟਿਸ ਲਾ ਕੇ ਗਏ ਸੀਗੇ ਅੱਛਾ ਜੀ ਪਿੱਛੇ ਨੋਟਿਸ ਲਾ ਕੇ ਗਏ ਸੀ ਥੋੜੇ ਦਿਨ ਪਹਿਲਾਂ ਤੇ ਹੁਣ 4 4 ਦਸੰਬਰ ਅੱਜ ਦਾ ਉਹਨਾਂ ਨੇ ਕਬਜ਼ਾ ਕਰਨਾ ਸੀ ਘਰ ਤੇ ਤੇ ਮੈਂ ਜਿਹੜੀ ਪਿਛਲੀ ਵੀਡੀਓ ਮਤਲਬ ਕਿ ਸੋਸ਼ਲ ਮੀਡੀਆ ਜਿਹੜੀ ਪਿਛਲੀ ਵੀਡੀਓ ਪਾਈ ਸੀਗੀ ਉਹਦੇ ਚ ਮੈਨੂੰ ਆਹ ਬੰਦੇ ਮਿਲੇ ਸੀ ਕਿਸਾਨ ਕਿਸਾਨ ਜੱਥੇ ਬੰਦੇ ਵਾਲੇ ਬੰਦੇ ਮਿਲੇ ਸੀ ਤੇ ਫਿਰ ਮੈਂ ਇਹਨਾਂ ਨੂੰ ਫੋਨ ਕਰਕੇ ਇਹਨਾਂ ਨੂੰ ਇਹਨਾਂ ਨਾਲ ਕੰਟੈਕਟ ਕੀਤਾ ਸੀਗਾ ਕਿ ਮੇਰੇ ਘਰ ਤੇ ਐਵੇਂ ਕਰਕੇ ਬੈਂਕ ਕਾਲੇ ਨੇ ਕਬਜ਼ਾ ਕਰਨਾ ਹੈ ਕਿ ਸਾਡੀ ਬਾਫੜ ਨਾਲ ਕੋਈ ਹੋਰ ਕੋਈ ਹੈ ਨਹੀਂ ਫਿਰ ਮੈਂ ਉਹਨਾਂ ਨੂੰ ਫੋਨ ਕੀਤਾ ਇਹਨਾਂ ਨੇ ਮੇਰੀ ਬਾਫੜੀ ਤਾਂ ਜਾ ਕੇ ਮੈਨੂੰ ਇਨੀ ਸਪੋਰਟ ਮਿਲੀ ਫਿਰ ਮੈਂ ਨਹੀਂ ਉਹ ਤੂੰ ਤੁਹਾਡੀ ਵੈਸੇ ਬੈਂਕ ਕਾਲੇ ਨਾਲ ਕੋਈ ਗੱਲਬਾਤ ਹੋਈ ਇਸ ਮੁੱਦੇ ਨੇ ਲੈ ਕੇ ਬੈਂਕ ਕਾਲੇ ਨਾਲ ਤਾਂ ਕੋਈ ਗੱਲ ਨਹੀਂ ਹੋਈ ਜੀ ਅੱਜ ਉਹਨਾਂ ਨੇ ਆਣਾ ਸੀਗਾ ਉਹਨਾਂ ਦੀ ਪੂਰੀ ਕੋਸ਼ਿਸ਼ ਹੈ ਕਿ ਸਾਨੂੰ ਘਰੋਂ ਕੱਢ ਕੱਢ ਕੇ ਨਹੀਂ ਜਿਵੇਂ ਤੁਹਾਡੇ ਅਕੋਰਡਿੰਗ ਉਹ 8 ਲੱਖ ਤੁਸੀਂ ਕਹਿ ਰਹੇ ਸੀ ਭਰ ਦਿੱਤੇ ਆ ਉਹਨਾਂ ਦੇ ਅਕੋਰਡਿੰਗ ਕਿੰਨੇ ਆ ਜਿਹੜਾ ਉਹ ਸੀਲ ਕਰ ਰਹੇ ਆ ਹਾਂਜੀ ਸਾਡੇ 8 ਲੱਖ ਰੁਪਏ ਬੈਂਕ ਕਾਲੇ ਕੋਲ ਸਾਡਾ ਗਿਆ ਹੋਇਆ ਤੇ ਉਹਨਾਂ ਦਾ 8 ਲੱਖ ਹੀ ਰਹਿੰਦਾ 1 ਉਹ ਕਿੰਨੇ ਕਹਿ ਰਹੇ ਨੇ ਫਿਰ ਉਹ ਕਹਿੰਦੇ ਆ ਕਿ ਹਜੇ ਅਸੀਂ 15 ਲੱਖ ਰੁਪਏ ਪੂਰਾ ਲਵਾਂਗੇ ਤੁਹਾਡੇ ਤੋਂ ਇੱਕ ਹੋਰ ਮੰਗ ਰਹੇ ਨੇ ਅਸੀਂ ਹਾਂਜੀ ਜਦੋਂ ਮੈਂ ਉਹਨਾਂ ਦੀ ਆਫਿਸ ਬੈਂਕ ਕਿਹੜਾ ਜੀ ਬੈਂਕ ਆਪਣਾ HDFC ਹੈ ਜੀ ਲੀਲਾਪੁਰ ਨੂੰ ਬ੍ਰਾਂਚ ਉਹਨਾਂ ਦੀ ਤੇ ਉਹਨਾਂ ਦੀ ਬੈਂਕ ਦੀ ਇੰਸ਼ੋਰੈਂਸ ਹੋਈ ਸੀਗੀ ਤੁਹਾਡੇ ਫਾਦਰ ਸਾਹਿਬ ਦੀ ਡੈਥ ਹੋਈ ਹੈ ਤਾਂ ਉਹਦਾ ਕੋਈ ਸਰਟੀਫਿਕੇਟ ਜਾਂ ਕੁਝ ਉਸੇ ਦਿਖਾਇਆ ਉਹਨਾਂ ਨੂੰ ਹਾਂਜੀ ਮੈਂ ਸਾਰਾ ਕੁਝ ਦਿਖਾਇਆ ਸੀਗਾ ਉਹਨਾਂ ਨੂੰ ਫਿਰ ਵੀ ਉਹਨਾਂ ਨੇ ਕੋਈ ਉਹਨਾਂ ਨੇ ਫਿਰ ਵੀ ਕੁਝ ਨਹੀਂ ਕੀਤਾ ਕਹਿੰਦੇ ਤੇ ਡੈਡੀ ਨੂੰ ਬਿਮਾਰੀ ਸੀ ਪਹਿਲਾਂ ਅੱਛਾ ਜੀ ਜਦੋਂ ਮੇਰੇ ਡੈਡ ਨੂੰ ਬਿਮਾਰੀ ਸੀ ਤਾਂ ਉਹਨੇ ਲੋਨ ਕਿਉਂ ਦਿੱਤਾ ਉਹਨੂੰ ਇੰਨਾ ਵੱ ਕਿ ਹੁਣ ਕੀ ਮੰਗ ਕਰਦੇ ਤੁਸੀਂ ਮੈਂ ਤਾਂ ਮੰਗ ਇਹੀ ਕਰਾਂਗਾ ਜੀ ਕਿ ਮੇਰੇ ਕੋਲ ਹੁਣ ਪਰ ਨੂੰ 1 ਰੁਪਿਆ ਨਹੀਂ ਹੈਗਾ 14 ਲੱਖ ਦਾ ਲੋਨ ਸੀਗਾ ਉਹਦੇ ਚ 8 ਲੱਖ ਗਿਆ ਹੋਇਆ ਤੇ ਜਿੰਨਾ ਵੀ ਰਹਿੰਦਾ ਉਹ ਸਾਡਾ ਪੈਸਾ ਜਿਹੜੀ ਇੰਸ਼ੋਰੈਂਸ ਕੰਪਨੀ ਹੈ HDFC ਰੋ ਉਹੀ ਪੇ ਕਰੇਗੀ ਸਾਡੇ ਕੋਲ ਦੇਨ ਨੂੰ ਕੁਝ ਨਹੀਂ ਹੈਗਾ ਕਰ ਵੀ ਨਹੀਂ ਹੈਗਾ ਫੈਮਲੀ ਚ ਕਿੰਨੇ ਜਣੇ ਹੋਸੇ ਫੈਮਲੀ ਚ ਜੀ ਮੈਂ ਆ ਇੱਕ ਮੇਰੀ ਛੋਟੀ ਭੈਣ ਹੈ ਸਾਡਾ ਆਪ ਦਾ ਖਰਚਾ ਬਹੁਤ ਔਖਾ ਚੱਲਦਾ ਮੈਨੂੰ 5 ਸਾਲ ਹੋ ਗਏ ਮੇਰੀ ਪੜਾਈ ਛੁੱਟੀ ਹੋਈ ਹੈ ਇਨਾ ਕਰਕੇ ਮੈਂ ਕਿਤੇ ਕਿੰਨੀ ਉਮਰ ਕਿੰਨੀ ਆ ਤੁਹਾਡੀ ਮੇਰੀ ਹੁਣ 18 ਸਾਲ ਹੋ ਗਈ ਜੇ ਨੌਕਰੀ ਨਹੀਂ ਕਰਦੇ ਨੌਕਰੀ ਮੇਰੀ ਪਲੱਸ 1 ਵੀ ਅਧੂਰੀ ਹੋ ਗਈ ਹੈ ਜੇ ਪਲੱਸ 1 ਵੀ ਕੰਪਲੀਟ ਦੁਬਾਰਾ ਤੋਂ ਕਰਾਂਗਾ ਜਦੋਂ ਘਰ ਦਾ ਕੇਸ ਕੁਝ ਨਿਬੜੇਗਾ ਉਸ ਤੋਂ ਬਾਅਦ ਮੈਂ ਪੜਾਂਗਾ ਛੋਟੀ ਸਿਸਟਰ ਕੀ ਕਰਦੀ ਹੈ ਛੋਟੀ ਸਿਸਟਰ ਵੀ ਹੁਣ ਹੁਣੇ ਪਿਛਲੇ ਸਾਲ ਸਕੂਲ ਆਇਆ ਸੀਗਾ ਅੱਛਾ ਜੀ ਇਹ ਜਿਹੜਾ ਤੁਬਜਲਪੁਰ ਦਾ 9 ਨੰਬਰ ਗਲੀ ਦਾ ਇਹ ਤੁਸੀਂ ਦੇਖਿਆ ਇੱਥੇ ਇਹਨਾਂ ਇੱਕ ਪਰਿਵਾਰ ਸੀਗਾ ਇਹ ਪਰਿਵਾਰ ਨੇ ਨਾ ਬੈਂਕ ਤੋਂ HDFC ਬੈਂਕ ਤੋਂ 14 ਲੱਖ ਰੁਪਏ ਦਾ ਲੋਨ ਲਿਆ ਸੀਗਾ ਇਹ ਉਹ 14 ਲੱਖ ਦੇ ਵਿੱਚੋਂ 8 ਲੱਖ ਰੁਪਇਆ ਮਤਲਬ ਪਰ ਚੁੱਕੇ 2019 ਚ ਲੋਨ ਲਏ ਨੇ 21 ਦੇ ਵਿੱਚ ਇਹ ਘਰ ਮਾਲਕ ਦੀ ਡੈਥ ਹੋ ਜਾਂਦੀ ਆ ਉਹਦੇ ਬਾਅਦ ਚ ਜਿਹੜੀ ਮਾਲਕ ਦੀ ਵਾਈਫ ਸੀ ਉਹਨਾਂ ਦੀ ਪਹਿਲਾਂ ਡੈਥ ਹੋ ਹੀ ਹੁੰਦੀ ਆ ਪਿੱਛੇ ਪਰਿਵਾਰ ਚ ਦੋ ਬੱਚੇ ਰਹਿ ਜਾਂਦੇ ਆ ਇੱਕ ਉਹਨਾਂ ਦਾ ਬੇਟਾ ਤੇ ਇੱਕ ਬੇਟੀ ਜਿਹੜੇ ਕਿ ਜਿਹੜਿਆਂ ਦੀ ਉਮਰ ਬੇਟੀ ਦੀ 18 ਸਾਲ ਆ ਤੇ ਗੁੜੀਆ ਦੀ 14-15 ਸਾਲ ਬਣਦੀ ਆ ਉਹਨਾਂ ਕੋਲ ਮਤਲਬ ਆਪ ਦੇ ਖਾਣ ਦਾ ਜਿੱਕ ਟਾਈਮ ਦਾ ਆਟਾ ਹੁੰਦਾ ਤੇ ਦੂਜੇ ਟਾਈਮ ਦੇ ਉਹਨਾਂ ਪਤਾ ਨਹੀਂ ਘਰੇ ਰੋਟੀ ਪੱਕੂ ਪਤਣੀ ਨਹੀਂ ਹੂੰ ਉਹਨਾਂ ਦੇ ਹਾਲਾਤ ਬਹੁਤ ਮਾੜੇ ਆ ਇੱਕ ਪਾਸੇ ਉਹ ਬੈਂਕ ਜਿਹੜਿਆ ਨੇ 14 ਲੱਖ ਦਾ ਲੋਨ ਕੀਤਾ ਸੀ ਇਹ ਪਰਿਵਾਰ ਨੂੰ ਆ ਬੱਚਿਆਂ ਨੂੰ ਘਰੋਂ ਕੱਢਣ ਤੇ ਲੱਗੇ ਹੋਏ ਆ ਵੀ ਅਸੀਂ ਕੁਰਕੀ ਕਰਨੀਆਂ ਜਿਹੜੇ ਮਰਜ਼ੇ ਹਾਲਾਤ ਦੇ ਵਿੱਚ ਕਰੀਏ ਪਹਿਲਾਂ ਇੱਕ ਸਾਡੀ ਪੱਤਰਕਾਰ ਭੈਣ ਆਈ ਸੀ ਉਹਨਾਂ ਨੇ ਇਹਨਾਂ ਦੀ ਵੀਡੀਓ ਬਣਾਈ ਸੀਗੀ ਅਸੀਂ ਉਹ ਵੀ ਦੇਖੀ ਤੇ ਸਾਨੂੰ ਮੁੰਡਾ ਮਿਲਿਆ ਵੀ ਮੇਰੇ ਨਾਲ ਇਦਾਂ ਧੱਕਾ ਹੋ ਰਿਹਾ ਬੈਂਕ ਵਾਲੇ ਮੈਂ ਮੇਰੇ ਫਾਦਰ ਸਾਹਿਬ ਦੀ ਇਨ ਸੋਰਸ ਵੀ ਕੀਤੀ ਹੋਈ ਸੀ ਕਿ ਉਹਦਾ ਵੀ ਸਾਨੂੰ ਕੋਈ ਪੈਸਾ ਨਹੀਂ ਦੇ ਰਹੇ ਤੇ ਸਾਨੂੰ ਘਰੋਂ ਕੱਢਣ ਲੱਗੇ ਹੋયા ਤੇ ਸਾਨੂੰ ਡੇਡ ਦਿੱਤੀ ਹੋਈ ਆ ਇਹਨੂੰ ਸਾਨੂੰ ਘਰੋਂ ਕੱਢ ਦੇਣਾ ਚਲੋ ਅਸੀਂ ਇਹ ਪਰਿਵਾਰ ਦੇ ਜਦੋਂ ਇੱਥੇ ਆ ਕੇ ਹਾਲਾਤ ਦੇਖੇ ਅਸੀਂ ਆ ਮੁਹੱਲੇ ਵਾਲਿਆਂ ਤੋਂ ਪਤਾ ਕੀਤਾ ਤਾਂ ਮੁਹੱਲੇ ਵਾਲਿਆਂ ਨੇ ਵੀ ਸਾਨੂੰ ਜਿਹੜੀ ਹਾਲਾਤ ਦੱਸੇ ਉਹ ਸੁਣ ਕੇ ਸਾਨੂੰ ਵੀ ਅੱਖਾਂ ਦੇ ਵਿੱਚੋਂ ਪਾਣੀ ਆਇਆ ਵੀ ਆ ਪਰਿਵਾਰ ਨਾਲ ਬਹੁਤ ਤਕਾ ਹੋ ਰਿਹਾ ਜਿੱਥੇ ਭਗਵੰਤ ਮਾਨ ਦੀ ਸਰਕਾਰ ਕਹਿੰਦੀ ਸੀ ਵੀ ਸੁਰੱਖਿਆ ਦੇ ਵਿੱਚ ਆ ਗਏ ਅਸੀਂ ਕੁਰਕਿਆਂ ਦਾ ਉਹ ਬਹੁਤ ਦੂਰ ਦੀ ਗੱਲ ਆ ਵੀ ਕੁਰਕਿਆਂ ਆਉਣ ਦੀਆਂ ਅਸੀਂ ਕਦੇ ਵੀ ਕਿਸੇ ਪਰਿਵਾਰ ਨੂੰ ਘਰੋਂ ਤੋਂ ਬਾਹਰ ਨਹੀਂ ਨਿਕਲਦੇ ਪਰ ਬਾਈ ਜਦੋਂ ਇਹ ਸਰਕਾਰ ਸੱਤਾ ਦੇ ਵਿੱਚ ਆ ਜਾਂਦੀ ਆ ਤਾਂ ਇਹ ਇਹ ਸਰਕਾਰਾਂ ਦੇ ਹੋਰ ਮौज-ਮਸਤੀਆਂ ਹੋ ਜਾਂਦੇ ਆ ਆ ਜਿਹੜੇ ਇਦਾਂ ਦੇ ਗਰੀਬ ਪਰਿਵਾਰ ਇਹਨਾਂ ਵੱਲ ਕੋਈ ਧਿਆਨ ਨਹੀਂ ਰਹਿੰਦਾ ਉਹ ਆਪਦੀ ਸੱਤਾ ਦੇ ਵਿੱਚ ਮੋਜਾਂ ਮਾਣਦੇ ਆ ਅਸੀਂ ਆ ਐਚਡੀਐਫਸੀ ਬੈਂਕ ਨੂੰ ਕਹਿੰਨੇ ਆ ਜਿਆਦਾ ਬੰਦੇ ਦੇ ਪੱਤੋ ਬਣ ਜੋ ਆ ਬੱਚਿਆਂ ਦਾ ਤੁਸੀਂ ਤਰਸ ਕਰੋ ਜਾਂ ਜਿਹੜਾ ਇਹਨਾਂ ਦਾ ਇਨਸੋਰਸ ਬਣਦਾ ਫਿਰ ਅਸੀਂ ਤੁਹਾਡੀ ਗਰਦਨ ਤੇ ਰੱਖ ਕੇ ਧੌਣ ਤੇ ਤੁਹਾਡੇ ਕਿੱਲੇ ਜਿਹੜਾ ਇਹ ਅਸੀਂ ਇਨਸੋਰਸ ਲੈਣਾ ਹੈ ਬੱਚਿਆਂ ਦਾ ਜਿਹੜੇ ਫਾਦਰ ਸਾਹਿਬ ਨਾਲ ਤੁਸੀਂ ਇਹਨਾਂ ਨਾਲ ਕਮਿਟਮੈਂਟ ਕੀਤੀ ਸੀ ਵੀ ਅਸੀਂ ਤੁਹਾਡਾ ਇਹ ਕੁਦੇ ਤੁਹਾਨੂੰ ਲੋਡ ਪੈਂਦੀ ਆ ਭਵਿੱਖ ਦੇ ਵਿੱਚ ਅਸੀਂ ਤੁਹਾਨੂੰ ਇਹ ਦਵਾਂਗੇ ਇਨਸੋਰਸ ਇੱਕ ਤਾਂ ਅਸੀਂ ਤੁਹਾਡੇ ਤੋਂ ਇਨਸੋਰਸ ਲੈਣਾ ਇੱਕ ਘਰ ਤਾਂ ਤੁਹਾਨੂੰ ਬਹੁਤ ਦੂਰ ਦੀ ਗੱਲ ਆ ਵੀ ਤੁਸੀਂ ਇਹ ਕਬਜ਼ਾ ਕਰ ਲਓਗੇ ਜਾਂ ਇਹ ਪ੍ਰਸ਼ਾਸਨ ਤੁਹਾਨੂੰ ਇਹ ਕਬਜ਼ਾ ਦਵਾ ਦੇਊਗਾ ਇਹ ਭਵੰਤਮਾਨ ਦੀ ਸਰਕਾਰ ਜ਼ੋਰ ਲਾ ਕੇ ਹਟੇ ਇਹ ਇਕੱਲੇ ਪਰਿਵਾਰ ਦਾ ਮਸਲਾ ਨਹੀਂ ਹੈਗਾ ਇਹ ਹਰ ਇੱਕ ਪਰਿਵਾਰ ਦਾ ਹੋ ਗਿਆ ਕਿਉਂ ਮਹਿੰਗਾਈ ਬਹੁਤ ਵਧ ਗਈ ਬੱਚਿਆਂ ਦੇ ਖਰਚੇ ਵਧ ਗਏ ਸਕੂਲ ਪ੍ਰਾਈਵੇਟ ਹੋ ਗਏ ਪਰ ਨਹੀਂ ਆਉਂਦੀਆਂ ਪੀਸਾ ਬੱਚਿਆਂ ਦੇ ਭਵਿੱਖ ਲਈ ਲੋਨ ਚੱਕਣਾ ਪੈਂਦਾ ਤੇ ਉਹ ਲੋਨ ਭਰ ਨਹੀਂ ਹੁੰਦਾ ਹੈਗਾ ਬਾਰੰਦਾ ਕਾਰਨ ਇਹ ਹੈ ਕਿ ਜਿਹੜੇ ਮੋٹے ਉਹਨਾਂ ਦੇ ਵਿਆਜ ਦਰ ਲਈ ਜਾਂਦੀ ਹੈ ਜਿਹੜੇ ਕੋਈ ਵੀ ਭੇ ਨਹੀਂ ਕਰ ਸਕਦਾ ਇਸ ਕਰਕੇ ਸਰਕਾਰਾਂ ਨੂੰ ਕਹਿੰਦੇ ਆ ਵੀ ਆ ਤੁਸੀਂ ਬਾਜ ਆ ਜਾਓ ਅਸੀਂ ਇਹ ਬੱਚੇ ਦੇ ਘਰ ਤੋਂ ਬਹੁਤ ਦੂਰ ਦੀ ਗੱਲ ਹੈ ਪਟਿਆਲੇ ਦੇ ਵਿੱਚ ਜਾਂ ਕਿਤੇ ਵੀ ਕੋਈ ਵੀ ਦੁਕਾਨਦਾਰ ਦੀ ਜਾਂ ਕਿਸੇ ਭਾਈ ਦੀ ਕੁੜਕੀ ਹੁੰਦੀ ਆ ਤੇ ਭਾਰਤੀ ਕਿਸਾਨ ਜੁਨੇਖਤਾ ਉਗਰਾਹ ਦਾ ਫੈਸਲਾ ਵੀ ਅਸੀਂ ਕੁਰਕੀ ਨਹੀਂ ਹੋਣ ਦੇਣੀ ਪੰਜਾਬ ਦੀ ਧਰਤੀ ਦੇ ਪਤਾ ਨਹੀਂ ਹੁਣ ਤੱਕ ਬੈਂਕਾਂ ਲੈ ਨੂੰ ਮਿਲੇ ਹੋ ਤੁਸੀਂ ਕੋਈ ਗੱਲਬਾਤ ਕੀਤੀ ਬੈਂਕਾਂ ਹਾਂ ਬੈਂਕਾਂ ਨਾਲ ਗੱਲਬਾਤ ਹੋਈ ਸੀ ਬੈਂਕ ਵਾਲੇ ਕਹਿੰਦੇ ਆਸੀਂ ਆ ਘਰ ਤੇ ਕਬਜ਼ਾ ਕਰਨਾ ਹੁਣ ਅਸੀਂ ਬਹੁਤ ਸਮਾਂ ਦੇਖ ਲਿਆ ਹੁਣ ਇਹਨਾਂ ਨੂੰ ਕੋਈ ਸਮਾਂ ਨਹੀਂ ਦੇਣਾ ਕਿਉਂ ਇਹ 15 14 ਲੱਖ ਦਾ ਲੋਨ ਸੀ 8 ਲੱਖ ਭਰੇ ਬੈਠੇ ਤੇ 15 ਲੱਖ ਰੁਪਏ ਹੋਰੇ ਬੱਚਿਆਂ ਕੀ ਨਹੀਂ ਕੱਢ ਰਹੇ ਆ ਤੁਸੀਂ ਇੱਕ ਪਾਸੇ ਤਾਂ ਆ ਸਰਕਾਰਾਂ ਕਦੇ ਕਿਸੇ ਦੀ ਮਦਦ ਕਰਦੇ ਕਦੇ ਦੂਜੇ ਦੀ ਕਰਦੇ ਕਿ ਬੱਚਿਆਂ ਦੇ ਤਰਸ ਦੇ ਆਧਾਰ ਤੇ ਇਹ ਲੋਨ ਨਹੀਂ ਮਾਫ ਕਰ ਸਕਦੇ ਬੈਂਕਾਂ ਸਾਨੂੰ ਪਤਾ ਬੈਂਕਾਂ ਕਿਵੇਂ ਸਾਡੇ ਤੇ ਇਹ ਹਮਲੇ ਕਰਦੀਆਂ ਬਈਆਂ ਬੈਂਕਾਂ ਨੂੰ ਵੀ ਨਹੀਂ ਪਤਾ ਵੀ ਜਿਹੜੇ ਅੱਗੇ ਆਉਣੇ ਇਹਨਾਂ ਨੂੰ ਸੂਝ-ਬਾਨ ਹੋ ਗਏ ਜਿਹੜੀਆਂ ਬੈਂਕਾਂ ਇੱਕ ਸੋਚਣ ਦੀ ਗੱਲ ਹੈ 50-50 ਲੱਖ ਰੁਪਏ ਦਾ ਲੋਨ ਤੁਹਾਨੂੰ ਇੱਕ ਵੱਡੇ ਟਰਾਲੇ ਦੇ ਘਰ ਤੇ ਦੇ ਦਾਨਿਆ ਪਰ ਬਈ ਇਹਨਾਂ ਦੇ ਜਿੱਥੇ ਬੈਂਕਾਂ ਤਾਂ ਉਹ ਜ਼ਮੀਨ ਵੀ ਇਹਨਾਂ ਦੇ ਨਾਂ ਨਹੀਂ ਹੁੰਦੀ ਜਿਹੜੀਆਂ ਬੈਂਕਾਂ ਦੀਆਂ ਗੱਡੀਆਂ ਉਹ ਵੀ ਬੈਂਕਾਂ ਦੇ ਨਾਂ ਨਾਂ ਨਹੀਂ ਹੁੰਦੀਆਂ ਹੈਗੀਆਂ ਉਹ ਵੀ ਇਹ ਲਾ ਲਓ ਸਾਰਾ ਕੁਝ ਹੋਰ ਕਿਸੇ ਦੇ ਨਾਂ ਤੇ ਹੁੰਦਾ ਬੈਂਕਾਂ ਵਾਲੇ ਮੇਰੀ ਗੱਲ ਸਮਝ ਗਏ ਹੋਣਗੇ ਮੈਂ ਕਿੱਥੇ ਬੋਲ ਰਿਹਾ ਪਰ ਇਹ ਸਮਾਂ ਆਉਣ ਵਾਲਾ ਇੱਥੇ ਦਾ ਪੰਜਾਬ ਦੇ ਜਾਂ ਭਾਰਤ ਦੇ ਜਿਹੜੇ ਅੱਗੇ ਨੌਜਵਾਨੀ ਉਹ ਜਾਗ ਗਈ ਆ ਵੀ ਸਿੱਕਵੇਂ ਆਪਣੇ ਹੱਕ ਬਚਾਉਣੇ ਆ ਤੇ ਅਸੀਂ ਇਹ ਘਰ ਨਹੀਂ ਜਾਣ ਦੇਣਾ ਤਾਂ ਇੱਥੇ ਦੀ ਕੁਰਕੀਆਂ ਵੀ ਪੰਜਾਬ ਦੀ ਧਰਤੀ ਤੇ ਨਹੀਂ ਹੋਣ ਦੇਣੀਆਂ ਆਪਣਾ ਰਣਨੀਤੀ ਕੀ ਰਹਿ ਗਈ ਤੁਹਾਡੇ ਕਿੱਥੱਕ ਮਤਲਬ ਹੈ ਧਰਨਾ ਚੱਲ ਰਿਹਾ ਰਣਨੀਤੀ ਐਵੇਂ ਆ ਜਿਵੇਂ ਹੁਣ ਇਹ ਇਹਨਾਂ ਨੇ ਅੱਜ 4 ਦਸੰਬਰ ਦਾ ਟਾਈਮ ਦਿੱਤਾ ਸੀ ਵੀ ਅਸੀਂ ਕੁਰਕੀ ਕਰਾਂਗੇ ਅਸੀਂ ਆ ਇੱਥੇ ਬੈਠੇ ਉਹਦਾ ਇੰਤਜ਼ਾਰ ਕਰ ਰਹੇ ਕਦੋਂ ਆਉਣਗੇ ਤੇ ਅਸੀਂ ਇਹਨਾਂ ਨੂੰ ਕਦੋਂ ਇੱਥੇ ਫੜ ਕੇ ਬੰਦੀ ਬਣਾਈਏ ਤੇ ਜਿਹੜੇ ਇੱਥੇ ਘਰ ਬਚਾਈਏ ਜੇ ਆਉਣ ਵਾਲੇ ਸਮੇਂ ਦੇ ਵਿੱਚ ਕਦੇ ਵੀ ਇਹਨਾਂ ਨੂੰ ਨੋਟਿਸ ਦਿਨੇ ਜਾਂ ਸਾਨੂੰ ਪਤਾ ਲੱਗਦਾ ਜੇ ਸਾਡੀ ਪਿੱਠ ਦੇ ਪਿੱਛੇ ਕਿਤੇ ਘਰ ਤੇ ਕਬਜ਼ਾ ਕਰ ਜਣੇ ਤਾਂ ਅਸੀਂ ਉਹ ਜੰਦਾ ਤੋੜ ਕੇ ਇਹਨਾਂ ਨੂੰ ਬੱਚਿਆਂ ਨੂੰ ਅੰਦਰ ਬਿਠਾਵਾਵਾਂਗੇ ਜੇ ਸਾਡੀ ਪਿੱਠ ਤੇ ਬਾਰ ਕਰਦੇ ਆਂ ਇਹ ਪਰ ਇਹ ਭੁੱਲ ਜਾਣ ਵੀ ਇੱਥੇ ਕਬਜ਼ਾ ਕਰ ਲੈਣਗੇ ਕਿ ਨਾਮ ਹੈ ਵੀਰੇ ਗੁਰਪ੍ਰੀਤ ਸਿੰਘ ਜੀ ਬਰ ਕੀ ਮਸਲਾ ਆਇਆ ਜਣਾਏ ਦੁਕਾਨ ਦੇ ਵਿੱਚ ਅੱਜ ਇਕੱਠਾ ਹੋ ਗਿਆ ਸਾਰੇ ਮਸਲਾ ਆਇਆ ਭਾਜੀ ਮਤਲਬ ਇਹਦੇ ਫਾਦਰ ਸਾਹਿਬ ਸੀ ਆ ਬੇਟਾ ਆਪਣਾ ਮਤਲਬ ਇਹਦੇ ਫਾਦਰ ਸਾਹਿਬ ਸੀਗੇ ਤੇ ਇਹਦੇ ਫਾਦਰ ਸਾਹਿਬ ਨੇ 2019 ਚ ਲਾਉਣ ਲਿਆ ਸੀਗਾ ਜੀ ਤੇ 2021 ਚ ਉਹ ਤਾਂ ਇੰਸ਼ੋਰੈਂਸ ਵੀ ਸੀਗੀ ਇੰਸ਼ੋਰੈਂਸ ਵਾਲਾ ਨੇ ਕਲੇਮ ਰਿਜੈਕਟ ਕਰਤਾ ਜੀ ਉਹਦੇ 5 ਸਾਲ ਦੀ ਮਿਆਦ ਸੀਗੀ 2019 ਤੋਂ 2024 ਤੱਕ ਜਿਨ੍ਹਾਂ ਦਾ ਉਹਨਾਂ ਨੇ ਪਹਿਲੇ ਵਨ ਟਾਈਮ ਇਹਨਾਂ ਦੀ ਪੇਮੈਂਟ ਹੋ ਗਈ ਸੀਗੀ 1,22,740 ਰੁਪਏ ਤੇ ਉਸ ਤੋਂ ਬਾਅਦ ਇਹਨਾਂ ਨੇ ਕਲੇਮ ਇਹਨਾਂ ਦਾ ਰਿਜੈਕਟ ਕਰਤਾ ਉਹਨਾਂ ਕੋਲ ਕੋਈ ਮੈਡੀਕਲ ਰਿਪੋਰਟ ਨਹੀਂ ਆ ਕੋਈ ਕੁਝ ਨਹੀਂ ਕਰਾਇਆ ਐਦਾ ਹੀ ਧੱਕੇ ਸੀਰੇ ਉਹਨਾਂ ਨੇ ਆਪਣਾ ਇੰਸ਼ੋਰੈਂਸ ਕਰਤੀ ਸੀ ਆਪਣੇ ਪੈਸੇ ਬਣਾਉਣ ਵਾਸਤੇ ਹੁਣ ਜਦੋਂ ਉਹਨਾਂ ਕੋਲ ਸਾਡੇ ਸਾਰੇ ਪੇਮੈਂਟ ਗਈ ਹੋਈ ਹੈ 1,22,000 ਰੁਪਏ ਠੀਕ ਹੈ ਜੀ ਉਸ ਤੋਂ ਬਾਅਦ ਹੁਣ ਇਹ ਬੱਚਿਆਂ ਨੂੰ ਕਲੇਮ ਦੇਣ ਤੋਂ ਮਨਾ ਕਰ ਰਹੇ ਨੇ ਜੀ ਇਸ ਕਰਕੇ HDFC ਲਿਮਟਿਡ ਦਾ ਲੋਨ ਹੈ ਜੀ HDFC Argo ਇੰਸ਼ੋਰੈਂਸ ਹੈ ਜੀ ਤੇ ਇਸ ਕਰਕੇ ਹੁਣ ਸਾਨੂੰ ਸਾਡੇ ਨਾਲ ਧੱਕਾ ਬੱਚਿਆਂ ਨਾਲ ਧੱਕਾ ਹੋ ਰਿਹਾ ਸੀਗਾ ਬੱਚਿਆਂ ਦਾ ਜਦੋਂ ਮਕਾਨ ਖੋਇਆ ਜਾ ਰਿਹਾ ਸੀ ਦੋ ਵਾਰ ਇਹਨਾਂ ਦੇ ਘਰੇ ਨੋਟਿਸ ਲੱਗ ਚੁੱਕੇ ਆ ਤੇ ਅਸੀਂ ਸਾਡਾ ਕੋਈ ਐਮਐਲਏ ਐਮਐਲਏ ਨਾ ਕੋਈ ਐਮਐਲਏ ਨਾ ਕੋਈ ਇੱਥੇ ਕੋਈ ਮੰਤਰੀ ਆਇਆ ਫਿਰ ਇਸ ਕਰਕੇ ਅਸੀਂ ਹੁਣ ਕਿਸਾਨ ਯੂਨੀਅਨ ਦਾ ਦਰਵਾਜ਼ਾ ਦਰਵਾਜ਼ਾ ਖੜਕਟਾਇਆ ਸੀ ਹੁਣ ਇਹਨਾਂ ਨੇ ਸਾਡਾ ਭਰਪੂਰ ਸਾਥ ਦਿੱਤਾ ਜੀ ਬਹੁਤ-ਬਹੁਤ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਬਹੁਤ ਦਿਲੋਬਹਾਰੀਆਂ ਜੀ ਜਿਹੜੇ ਲੋਨ ਬਲੇ ਆ ਉਹਨਾਂ ਦੇ ਡਿਪਾਰਟਮੈਂਟ ਵਿੱਚ ਕਿਸੇ ਮੈਂਬਰ ਨਾਲ ਤੁਹਾਡੀ ਗੱਲਬਾਤ ਹੋਈ ਵੀ ਰੀਜ਼ਨ ਕਿਉਂ ਹੈ ਕਿਉਂ ਕੈਨਸਲ ਕੀਤਾ ਗਿਆ ਲੋਨ ਸਰ ਇਹਨਾਂ ਨਾਲ ਅਸੀਂ ਚੰਡੀਗੜ੍ਹ ਗਏ ਸੀਗੇ ਜੀ ਚੰਡੀਗੜ੍ਹ ਇੱਕ ਆਪਣਾ ਆਪਣਾ ਸ਼ਰਮਾ ਜੀ ਨਾਮ ਸੀਗਾ ਉਹਨਾਂ ਦਾ ਕੋਈ ਮੇਰੇ ਦਿਮਾਗ ਚੋਂ ਸਲਿੱਪ ਹੋ ਗਿਆ ਤੇ ਉਹ ਕਹਿੰਦੇ ਜੀ ਵੀ ਇਹ ਤਾਂ ਤੁਹਾਨੂੰ ਪੈਸੇ ਭਰਨੇ ਹੀ ਪੈਣਗੇ ਜੀ ਜਦੋਂ HDFC ਲਿਮਟਿਡ ਦਾ ਲੋਨ ਹੈ ਜੀ HDFC ਅਰਗੋ ਦੀ ਇੰਸ਼ੋਰੈਂਸ ਹੈ ਮਤਲਬ ਬੈਂਕ ਤਾਂ ਸੇਮ ਹੀ ਆ ਨਾ ਸਰ ਉਈ ਉਈ ਪੁੱਛ ਰਹੇ ਤਾਂ ਕਿਉਂ ਨਹੀਂ ਦਿੱਤਾ ਗਿਆ ਉਹ ਕਹਿੰਦੇ ਵੀ ਇਹਦੇ ਫਾਦਰ ਸਾਹਿਬ ਨੇ ਵੀ ਪਹਿਲਾਂ ਆਪਣਾ ਜਿਹੜੇ ਕੈਂਸਰ ਦੀ ਪ੍ਰੋਬਲਮ ਸੀਗੀ ਉਹ ਡੈਥ ਵੀ ਪਹਿਲਾਂ ਨਹੀਂ ਦੱਸੀ ਹੈਗੀ ਪ੍ਰੋਬਲਮ ਵੀ ਮੈਨੂੰ ਪਹਿਲਾਂ ਪ੍ਰੋਬਲਮ ਹੈਗੀ ਆ ਵੀ ਇਹ ਤਾਂ ਤੁਹਾਡਾ ਹੱਕ ਬਣਦਾ ਨਾ ਤੁਸੀਂ ਬਿਨਾਂ ਇਨਕੁਆਰੀ ਤੋਂ ਸਰ ਹਾਂਜੀ ਹਾਂਜੀ ਲੋਨ ਬਿਨਾਂ ਇਨਕੁਆਰੀ ਤੋਂ ਦਿੱਤਾ ਉਹਨਾਂ ਨੇ ਇਹ ਤਾਂ ਇਹ ਤਾਂ ਤੁਹਾਡਾ ਫਰਜ਼ ਬਣਦਾ ਨਾ ਜਦੋਂ ਆਪਾਂ ਕਿਸੇ ਵੀ ਇੰਸ਼ੋਰੈਂਸ ਕਰਾਉਂਦੇ ਆ ਤਾਂ ਜਿਹੜਾ ਮੈਡੀਕਲ ਹੁੰਦਾ ਉਹ ਇੰਸ਼ੋਰੈਂਸ ਕੰਪਨੀ ਦਾ ਹੀ ਹੁੰਦਾ ਨਾ ਫਿਰ ਤੁਸੀਂ ਇੰਸ਼ੋਰੈਂਸ ਦੇ ਉੱਤੇ ਕੋਮਪਲੇਂਟ ਹਾਂਜੀ ਕੰਜ਼ਿਊਮਰ ਕੋਰਟ ਸਾਡਾ ਕੇਸ ਲੱਗਿਆ ਹੋਇਆ ਜੀ ਜੋ ਅਸੀਂ ਉਹਨਾਂ ਦਾ ਆਪਣਾ ਕੋਡ ਕੋਡ ਦਾ ਕੋਈ ਵੀ ਆਰਡਰ ਆਊਗਾ ਤਾਂ ਉਹ ਸਿਰ ਮੱਥੇ ਆ ਜੀ ਸਾਡੇ ਲੋਨ ਪੈਸੇ ਜਿਹੜਾ ਦਿੱਤਾ ਸੀ ਉਹ ਬੰਦਾ ਆਇਆ ਸੀ ਉਹਨਾਂ ਦਾ ਫਿਰ ਨਾਮ ਪੁੱਛਾਇਆ ਇਹ ਤੁਹਾਨੂੰ ਪਤਾ ਸਚੀਨ ਸ਼ਰਮਨ ਹੈ ਜੀ ਉੱਥੇ ਦੇ ਆਪਣਾ ਜਿਹੜੇ ਮੇਨ ਹੈੱਡ ਨੇ ਲੋਨ ਉਹਨਾਂ ਨੇ ਮਤਲਬ ਜਿਹੜਾ ਕਲੇਮ ਮਿਲਣਾ ਸੀ ਉਹਨਾਂ ਨੇ ਪਾਸ ਕੀਤਾ ਸੀ ਨਹੀਂ ਸਰ ਆਪਣਾ ਜਿਹੜੇ ਇਹ ਆਪਣਾ ਲਿਮਟਡ ਵਾਲੇ ਨੇ HDFC ਲੋਨ ਵਾਲੇ ਤੇ ਇੰਸ਼ੋਰੈਂਸ ਨਾਲ ਸਾਡਾ ਕਿਸ ਨਾਲ ਕੋਈ ਰਾਬਤਾ ਨਹੀਂ ਹੋਇਆ ਫਿਲਹਾਲ ਦੀ ਘੜੀ ਅਸੀਂ ਉਹਨਾਂ ਨਾਲ ਕੰਟੈਕਟ ਕਰਨਾ ਚਾਹਿਆ ਪਰ ਅੱਗੇ ਜਿਹੜੇ ਆਪਣਾ ਛੋਟੇ ਲੈਵਲ ਦੇ ਨੇ ਕੋਈ ਵੀ ਕਲੈਰੀਕਲ ਬੰਦੇ ਨੇ ਜੋ ਵੀ ਬਿਨਾਂ ਸੀਗਾ ਜਿਹੜਾ ਉਹਦਾ ਜਣਾ ਕਲੇਮ ਮਿਲਣਾ ਸੀ ਉਹਨਾਂ ਚੋ ਕਿਸੇ ਨੂੰ ਤਾਂ ਤੁਹਾਨੂੰ ਜਾਂਦੇ ਹੀ ਹੋਣਾ ਜੀ ਜਿਹੜਾ ਉਹਨਾਂ ਨੇ ਫਾਈਲ ਬਣਾਈ ਆ ਕਲੇਮ ਦੀ ਉਹ ਬੇਟਾ ਛੋਟਾ ਸੀਗਾ ਜੇ ਬੱਚਾ ਛੋਟਾ ਸੀਗਾ ਜੀ ਉਸ ਟਾਈਮ ਇਹਨੂੰ ਵਿਚਾਰੇ ਨੂੰ ਇੰਨੀ ਅਕਲ ਹੈ ਨਹੀਂ ਸੀਗੀ ਇਹ ਹੁਣ 18 ਸਾਲ ਦਾ ਹੋਇਆ ਜੀ ਹੁਣ ਸਾਰੇ ਮਤਲਬ ਜਿੰਨੇ ਵੀ ਇਹਨੂੰ ਮੈਂ ਹੁਣ ਅੱਗੇ ਚੰਡੀ ਚੰਡੀਗੜ੍ਹ ਦੋ ਤਿੰਨ ਵਾਰ ਚੰਡੀਗੜ੍ਹ ਜਾਇਆ ਸਾਡੀ ਚੰਡੀਗੜ੍ਹੇ ਵੇਸ਼ੀ ਪੈ ਰਹੀ ਆ ਕਿਉਂਕਿ ਉੱਥੇ ਹੀ ਜੋ ਵੀ ਸਾਨੂੰ ਰਿਲੀਫ ਮਿਲਣੀ ਆ ਉਹ ਚੰਡੀਗੜ੍ਹ ਤੋਂ ਹੀ ਮਿਲਣੀ ਆ ਜੀ ਹੁਣ ਕੀ ਮੰਗ ਕਰਦੇ ਹੋ ਮੰਗ ਇਹੀ ਕਰਦੇ ਆ ਠੀਕ ਹੈ ਜੀ ਨਾਇਨਾ ਸਰ ਤੇ ਅਗਰ ਨਾਇਨਾ ਮਾਇਨਾ ਤੇ ਨਾ ਤੇ ਨਾ ਬਾਪ ਹੈ ਤੇ ਜਿਹੜਾ ਇਹਨਾਂ ਦਾ ਬਣਦਾ ਹੱਕ ਹੈ ਇਹਨਾਂ ਨੂੰ ਦਿੱਤਾ ਜਾਵੇ ਇੰਸ਼ੋਰੈਂਸ ਕੰਪਨੀ ਦਾ ਕਲੇਮ ਹੈ ਉਹਨਾਂ ਦੇ ਪੈਸੇ ਇਹਨਾਂ ਨੇ ਭਰੇ ਹੋਏ ਨੇ 122740 ਰੁਪਏ ਉਹ 5 ਸਾਲ ਦੀ ਇਹਨਾਂ ਦੀ ਇੰਸ਼ੋਰੈਂਸ ਜਿਹੜੀ ਉਹ ਮਿਆਦ ਖਤਮ ਹੋ ਗਈ ਜੀ ਤੇ ਉਹਨਾਂ ਦਾ ਇਹਨਾਂ ਨੂੰ ਮਿਆਦ ਪੂਰਾ 15 ਲੱਖ ਦਾ ਇੰਸ਼ੋਰੈਂਸ ਹੈ ਉਹ ਇਹਨਾਂ ਨੂੰ ਕਵਰ ਮਿਲਣਾ ਚਾਹੀਦਾ ਜੀ ਸਾਡੇ ਇਹਨਾਂ ਵੱਲੋਂ ਕਿਹਾ ਜਾ ਰਿਹਾ ਵੀ ਅਸੀਂ ਜਿਹੜਾ ਮਕਾਨ ਦੀ ਕਿਸ਼ਤ ਹੈ ਜਾਂ ਲੋਨ ਜਿਹੜਾ ਹੈ ਵੀ 4 4.5 ਲੱਖ ਅਸੀਂ ਭਰ ਚੁੱਕੇ ਹਾਂ ਹਾਂਜੀ ਅਸੀਂ ਬੈਂਕ ਕੋਲੇ 15 ਲੱਖ ਕਿਵੇਂ ਮੰਗਦੇ ਉਹਨਾਂ ਨੇ ਵਿਆਜ ਲਾਲਾ ਕੇ ਸਰ ਮਤਲਬ ਬਣਾਤਾ ਜੀ ਤੁਹਾਨੂੰ ਪਤਾ ਨਹੀਂ ਕੋਈ ਕਿਸ਼ਤ ਨਹੀਂ ਸਰ ਇੰਟਰਸਟ ਇੰਟਰਸਟ ਪਾਉਂਦੇ ਨੇ ਉਹ ਕੋਈ ਰੀਜ਼ਨ ਤਾਂ ਹੋਣਾ ਨਾ ਸਰ ਟ੍ਰਸਟ ਵੀ ਕਿੱਦਾਂ ਪਾਈਗਾ ਜਦੋਂ ਕਿਸ਼ਤ ਨਹੀਂ ਸਰ ਹੁਣ ਦੇਖੋ ਇਹਨਾਂ ਕੋਲ ਬੱਚਿਆਂ ਕੋਲ ਕੋਈ ਆਮਦਨ ਦਾ ਸਾਧਨ ਨਹੀਂ ਹੈ ਜੀ ਇਹ ਵਿਚਾਰਾ ਦਿਹਾੜੀ ਕਰਦਾ 300 ਦਿਹਾੜੀ ਕਰਦਾ ਹੁਣ ਇਹ ਕਿੱਥੋਂ ਆਪਣਾ ਘਰ ਚਲਾਏਗਾ ਕਿੱਥੋਂ ਕਿਸ਼ਤਾਂ ਭਰੇਗਾ 17-18000 ਰੁਪਏ ਕਿਸ਼ਤਾਂ ਜੀ ਕਿੱਥੋਂ ਬੰਦਾ ਬੱਚਾ ਇਹ ਭਰੇਗਾ ਤੇ ਇੱਕ ਇਹਦੀ ਛੋਟੀ ਭੈਣਾਂ ਚਲੋ ਸਰਬਾਦਾ ਭਲਾ ਚੈਰੀਟੇਬਲ ਟ੍ਰਸਟ ਤੋਂ ਮੈਂ 1000 ਰੁਪਏ ਨਾਲ ਲਵਾਇਆ ਹਾਇਆ ਉੱਥੋਂ 5-700 ਉਹ ਉਹਦੇ ਨਾਲ ਹੀ ਗੁਜ਼ਾਰਾ ਚਲਾਉਂਦੇ ਨੇ ਆਪਣਾ ਕੁਝ ਤੋਂ ਇੱਕ ਅੱਧਾ ਰੈਂਟ ਦਾ 2-3000 ਰੁਪਏ ਨੂੰ ਰੈਂਟ ਲਾਂਦਾ ਘਰ 'ਚ ਹੋਰ ਖਰਚੇ ਨੇ ਜੀ ਬਾਧੂ ਖਰਚਾ ਹੁੰਦਾ ਹੁਣ ਤੁਹਾਨੂੰ ਪਤਾ ਹੀ ਹੈ ਜੀ ਕਰਮਚਾਰੀਆਂ ਉਹਨਾਂ ਨਾਲ ਤੁਹਾਡੀ ਕੋਈ ਰਾਪਤਾ ਹੋਇਆ ਕੋਈ ਗੱਲਬਾਤ ਹੋਈ ਉਹਨਾਂ ਨਾਲ ਨਹੀਂ ਸਰ ਉਹਨਾਂ ਨਾਲ ਕੋਈ ਰਾਪਤਾ ਨਹੀਂ ਹੋਇਆ ਉਹ ਤਾਂ ਸਿਰਫ ਜਦੋਂ ਨੋਟਿਸ ਆਇਆ ਸੀਗਾ ਤਾਂ ਮੇਰੇ ਉਹਦੋਂ ਹੀ ਗੱਲ ਹੋਈ ਸੀ ਉਹ ਕਹਿੰਦੇ ਸੀ 4 ਤਰੀਕ ਨੂੰ ਆਵਾਂਗੇ ਜੀ ਪਰ ਹੁਣ ਨਹੀਂ ਹੈ ਨਹੀਂ ਸਰ ਅੱਜ ਆਏ ਨਹੀਂਗੇ ਜੀ